ਕਿਆ ਕਰਦਾ ਸੀ ਅੱਡੇ ਤੇ ਕੰਮ ਸਫੀਕਰਤ ਬਕਰਾਂ ਦਾ ਉਹ ਲਾਗੋ ਗੋਂਡੀ ਆਇਆ ਤਾਂ ਉਹਨੇ ਕੋਈ ਛਿੜਕਿਆ ਛੜਕਿਆ ਰਾਤ ਤੇ ਕੋਈ ਥੱਪੜ ਤੁਪੜੀ ਮਾਰੇ ਨੇ ਇਹ ਬੇਟਾ ਛੋਟਾ 18 ਸਾਲ ਦਾ ਇਹਨੇ ਕੋ ਦਿਲ ਤੇ ਇਦਾਂ ਦੀ ਗੱਲ ਲਾਈ ਹੈ ਕਿ ਇਹਨੂੰ ਦੱਸ ਨਹੀਂ ਸਕਿਆ ਹੈ ਇੰਨੀ ਕਿ ਬੇ ਇਤਿ ਮਹਿਸੂਸ ਕੀਤੀ ਇਹਨੇ ਵੀ ਘਰ ਵੀ ਨਹੀਂ ਦੱਸ ਸਕਿਆ ਤੇ ਇਹਨੇ ਕੋਈ 8-10 ਵੀਡੀਓ ਪਾ ਕੇ ਸਭ ਨੂੰ ਤੇ ਫਿਰ ਇਹਨੇ ਨਹਿਰ ਦੇ ਵਿੱਚ ਖਾਲਾ ਮਾਰਦੀ ਕੋਈ 9:00 ਦੇ 10:00 ਵਜੇ ਲਾਸ਼ ਅਜਲ ਪਈ ਆ ਵੀਰਵਾਰ ਦਾ ਦਵਾ ਤੇ ਵੀਰਵਾਰ ਦਾ ਇਹ ਦਵਾ ਜੀ ਵੀਰਵਾਰ ਰਾਤ ਦੀ ਗੱਲ ਰਾਤ ਦੀ ਗੱਲ ਨੇ ਚਿਰ ਗਿਆ ਇਹਨੂੰ ਜਲੀਲ ਕੀਤਾ ਇਹਨੂੰ ਉਹਦੇ ਕੋਲ ਫਾਮਲਾ ਦਰਜ ਕਰਵਾਤਾ ਤੇ ਉਹ ਮਾਮਲਾ ਦਰਜ ਕਰਵਾਇਆ ਵਾ ਗ੍ਰੈਫਤਾਰੀ ਹੋਈ ਆ ਉਹਦੀ ਤੇ ਨਹੀਂ ਗ੍ਰੈਫਤਾਰੀ ਨਹੀਂ ਹੋਈ ਕੋਣ ਹੈ ਬੰਦਾ ਭਗੌੜਾ ਉਹ ਭਗੌੜਾ ਹੋ ਗਿਆ ਹੈ ਜਾਟੀ ਇਥੋਂ ਦਾ ਧਰਵਾਰ ਉਥੇ ਇੱਕ ਦੁਕਾਨ ਵੀ ਖੁੱਲੀ ਲੱਗੇ ਉਹਨੇ ਦੁਕਾਨਦਾਰ ਹਾਂਜੀ ਕਿਉਂਕਿ ਇਹਨੇ ਵੀਡੀਓ ਚ ਪਾ ਕੇ ਗਿਆ ਸੀ ਨਾ ਕਿ ਸਾਹਮਣੇ ਦੁਕਾਨਦਾਰ ਨੇ ਮੈਨੂੰ ਬਹੁਤ ਹਾਂ ਹਾਂ ਵੀਡੀਓ ਸਾਹਮਣੇ ਦੁਕਾਨਦਾਰ ਨੇ ਇਹਨੇ ਕੀ ਤੇ ਕੀ ਕੀਤਾ ਤੇ ਕੀ ਮੰਗ ਕਰਦੇ ਹੋ ਹੁਣ ਪ੍ਰਸ਼ਾਸਨ ਕੋਲੋਂ ਕੀ ਪ੍ਰਾਰਥਨਾ ਇਹ ਮੰਗ ਕਰਦੇ ਆਂ ਵੀ ਇਹਦੇ ਮਾਪਿਆਂ ਨੂੰ ਸਾਬ ਮਿਲਣਾ ਚਾਹੀਦਾ ਕੱਲਾ ਕੱਲਾ ਬੱਚਾ ਕੱਲਾ ਕੱਲਾ ਬੱਚਾ ਇਹ ਕਿੱਥੋਂ ਮਿਲਣਾ ਚੀਜ਼ ਗਵਾਚੀ ਤੇ ਸਾਨੂੰ ਮੋਲ ਲੈਵਾਂਗੇ ਤੇ ਇਹ ਕਿੱਥੋਂ ਮਿਲ ਲੈ ਮਨ ਮੋਲ ਕੱਲਾ ਮੁੰਡਾ ਸੀ ਕਿੰਨੀਆਂ ਪੈਣਾ ਦੀ ਇਹ ਤਿੰਨ ਪੜਾ ਸੀ ਇੱਕ ਪੂਰੀ ਹੋ ਗਈ ਹੈ ਦੋ ਪੜਾ ਨੇ ਦੋ ਪੜਾ ਨੇ ਤੇ ਕੱਲਾ ਬੱਚਾ ਕੱਲਾ ਬੱਚਾ ਤੁਹਾਡਾ ਕੀ ਲੱਗਦਾ ਸ ਮੇਰਾ ਭਤੀਜਾ ਜੀ ਸਰ ਮੇਰਾ ਨਾਮ ਸਾਬਾ ਜਣਿਕ ਜਣਿਕ ਅਸੀਂ ਫਲੋਰ ਤੋਂ ਆਏ ਆ ਤੇ ਜੋ ਕਿ ਸਾਡਾ ਪ੍ਰਧਾਨ ਰਿੰਕੂ ਜੋ ਕਿ ਸਾਡਾ ਜਣਿਕ ਮਨਜੋਤ ਵੀਰ ਜੀ ਜੋ ਕੋਈ ਬਾਬਾ ਵਾ ਆਪਣੇ ਹਾਂਜੀ ਸੇਵਾ ਤੋਂ ਹਾਂਜੀ ਜੀ ਦੀਪ ਸਿੰਘ ਆਹ ਤੇ ਅਸੀਂ ਉਹਨਾਂ ਦੀ ਸੁਸਾਇਟੀ ਵਾਲਿਆਂੋਂ ਆਏ ਉਹਨਾਂ ਨੇ ਸਾਨੂੰ ਫੋਨ ਕੀਤਾ ਸੀ ਇਹ ਵੀਰਵਾਰ ਦਾ ਜਾਨੀ ਕਿ ਸੁਸਾਇਟੀ ਕੀਤਾ ਸੀਗਾ ਮੁੰਡੇ ਨੇ ਵੀਰਵਾਰ ਸਾਡੇ ਕੋਲ ਜਾਨੀ ਕਿ ਆ ਨਹੀਂ ਹੋਇਆ ਜਾਨੀ ਕੋਈ ਅਸੀਂ ਸਾਨੂੰ ਕੋਈ ਕੰਮ ਪੈ ਗਿਆ ਸੀ ਅਰਜਨ ਅਸੀਂ ਉਧਰੋਂ ਜਾਨੀ ਕਿ ਫਿਰ ਸ਼ੁੱਕਰਵਾਰ ਆਏ ਸ਼ੁੱਕਰਵਾਰ ਤੋਂ ਬਾਅਦ ਜਾਨੀ ਕਿ ਤਿੰਨ ਦਿਨਾਂ ਬਾਅਦ ਜਾਨੀ ਕਿ ਅਸੀਂ ਮਿਹਨਤ ਬੜੀ ਕੀਤੀ ਤਿੰਨ ਰਾਤ ਇੱਕ ਕੀਤਾ ਮਨਜੋਤ ਭਾਜੀ ਨੇ ਆਪਣੀ ਵੀ ਟੀਮ ਭੇਜੀ ਸੀ ਉਧਰੋਂ ਕੁਝ ਰਿੰਕੁਲੀ ਟੀਮ ਆਈ ਸੀਗੀ ਅਸੀਂ ਸਾਨੀ ਦੋਈ ਟੀਮਾਂ ਨੇ ਜਾਨੀ ਕਿ ਮੈਂਤ ਕਰਕੇ ਜਾਨੀ ਕਿ ਡੈਡ ਬੋਡੀ ਜੋ ਵੀ ਕਰਦੇ ਜਾਨੀ ਕਿ ਹਵਾਲੇ ਕਰਤੀ ਹੈ ਬਾਰਸਾਣਾ ਦੇ ਇਹਦਾ ਕੋਈ ਤੁਸੀਂ ਫ੍ਰੀ ਸੇਵਾ ਕਰਦੇ ਹੋ ਜਾਂ ਕੋਈ ਪੈਸਾ ਪੁਲਸਾ ਵਿਲ ਨਹੀਂ ਸਰ ਇਹ ਫ੍ਰੀ ਸੇਵਾ ਸਰ ਸਰਕਾਰ ਵੱਲੋਂ ਕੋਈ ਸਹਾਇਤਾ ਮਿਲਦੀ ਹੈ ਸਰਕਾਰ ਵੱਲੋਂ ਸਰ ਕੋਈ ਸਹਾਇਤਾ ਨਹੀਂ ਆਪਾਂ ਨੂੰ ਆਰੀ ਕਿ ਜੋ ਹਾਂਜੀ ਸਾਡੀ ਹੈਲਪ ਮਨਜੋਤ ਭਾਜੀ ਕਰ ਦਿੰਦੇ ਹਾਂ ਮਨਜੋਤ ਭਾਜੀ ਮਨਜੋਤ ਭਾਜੀ ਗੜਦੀਵਾਲ ਤੋਂ ਉਹ ਸਾਡੀ ਹੈਲਪ ਕਰ ਦਿੰਦੇ ਆ ਬਾਕੀ ਕੋਈ ਸਰਕਾਰ ਵੱਲੋਂ ਜਾਂ ਕਿਸੇ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਕੁਝ ਨਹੀਂ ਮਿਲਦਾ ਠੀਕ ਹੈ